ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਠੀਕ ਹੋਵੋਗੇ। ਸੋ ਅੱਜ ਆਪਾਂ ਬਣਾ ਰਹੇ ਹਾਂ ਨਵੀਂ ਤਰ੍ਹਾਂ ਦਾ ਬ੍ਰੇਕਫਾਸਟ। ਆਪਾਂ ਬਣਾ ਰਹੇ ਹਾਂ ਫਰੂਟ ਓਟਸ, ਜਿਹਦੇ ਲਈ ਮੈਂ ਨਾ ਸਭ ਤੋਂ ਪਹਿਲਾਂ ਦੁੱਧ ਗਰਮ ਕਰਨਾ ਰੱਖ ਦਿੱਤਾ ਹੈ। ਆਪਣਾ ਦੁੱਧ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਓਟਸ। ਤੁਸੀਂ ਆਪਦੇ ਹਿਸਾਬ ਨਾਲ ਜਿੰਨੇ ਵੀ ਖਾਣੇ, ਮੈਂ ਦੋ ਜਣਿਆਂ ਲਈ ਬਣਾ ਰਹੀ ਹਾਂ ਤੇ ਮੈਂ ਉਸ ਹਿਸਾਬ ਨਾਲ ਪਾ ਰਹੀ ਹਾਂ। ਤੁਸੀਂ ਜਿੰਨੇ ਜਣਿਆਂ ਨੇ ਵੀ ਖਾਣਾ ਹੋਏਗਾ, ਤੁਸੀਂ ਆਪਦੇ ਹਿਸਾਬ ਨਾਲ ਕੁਆਂਟੀਟੀ ਲੈ ਸਕਦੇ ਹੋ। ਆਪਾਂ ਇਹਨੂੰ ਬਣਨ ਦੇਵਾਂਗੇ। ਇਹਨੂੰ 5 ਤੋਂ 7 ਮਿੰਟ ਹੀ ਲੱਗਦੇ ਨੇ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਬਣਨ ਨੂੰ। ਓਟਸ ਬਣ ਰਹੇ ਨੇ ਤੇ ਹੁਣ ਮੈਂ ਇੱਧਰ ਲੈ ਲਿਆ ਸਾਰੇ ਫਰੂਟ, ਜਿਵੇਂ ਬਨਾਨਾ, ਐਪਲ ਹੈ, ਸਟ੍ਰਾਬੇਰੀ ਹੈ, ਮੈਂਗੋ ਹੈ, ਚੀਆ ਸੀਡਸ ਨੇ ਤੇ ਮੇਰੇ ਕੋਲ ਸਾਰੇ ਡਰਾਈ ਫਰੂਟਸ ਨੇ ਤੇ ਕ੍ਰੈਨਬੇਰੀ ਹੈ, ਜਿਨ੍ਹਾਂ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਆਪਾਂ ਨਾ ਥੋੜ੍ਹੀ ਜਿਹੀ ਸ਼ੂਗਰ ਪਾਵਾਂਗੇ। ਮੈਂ ਆਪਣੇ ਹਸਬੈਂਡ ਲਈ ਬਣਾ ਰਹੀ ਹਾਂ ਤਾਂ ਮੈਂ ਸ਼ੂਗਰ ਪਾ ਰਹੀ ਹਾਂ, ਨਹੀਂ ਤਾਂ ਮੈਂ ਤਾਂ ਸ਼ੂਗਰ ਪਾਉਂਦੀ ਨਹੀਂ ਹੈਗੀ। ਮੈਨੂੰ ਸਿਰਫ ਫਰੂਟਸ ਦੀ ਸ਼ੂਗਰ ਹੀ ਵਧੀਆ ਲੱਗਦੀ ਹੈ ਇਹਦੇ ਵਿੱਚ। ਸੋ ਤੁਸੀਂ ਆਪਦੇ ਹਿਸਾਬ ਨਾਲ ਸ਼ੂਗਰ ਪਾਉਣੀ ਪਾ ਸਕਦੇ ਹੋ, ਨਹੀਂ ਪਾਉਣੀ ਨਾ ਪਾਇਓ। ਸੋ ਹੁਣ ਨਾ ਆਪਣੇ ਓਟਸ ਬਿਲਕੁਲ ਠੰਡੇ ਹੋ ਗਏ ਤੇ ਹੁਣ ਆਪਾਂ ਇਹਨੂੰ ਕਰ ਰਹੇ ਹਾਂ ਅਸੈਂਬਲ। ਤੇ ਆਪਾਂ ਹੁਣ ਜਿਹੜੇ ਓਟਸ ਨੇ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਾਂਗੇ, ਕਿਉਂਕਿ ਇਹ ਪਏ ਪਏ ਨਾ, ਮਤਲਬ ਦੁੱਧ ਉੱਪਰ ਆ ਗਿਆ ਸੀ ਤੇ ਓਟਸ ਨੀਚੇ ਰਹਿ ਗਏ ਸੀਗੇ। ਤੇ ਹੁਣ ਆਪਾਂ ਇਹਨੂੰ ਕਰ ਲਾਂਗੇ, ਆਪਾਂ ਇੱਕ ਬਾਉਲ 'ਚ ਪਾਵਾਂਗੇ ਓਟਸ। ਤੇ ਆਪਾਂ ਬਾਉਲ 'ਚ ਪਾ ਤੇ, ਤੇ ਹੁਣ ਆਪਾਂ ਜਿਹੜੇ ਆ ਕੱਟੇ ਹੋਏ ਸਾਰੇ ਫਰੂਟ ਤੇ ਆ ਡਰਾਈ ਫਰੂਟ ਸੀਗੇ ਨਾ, ਇਹ ਸਾਰੇ ਆਪਾਂ ਹੁਣ ਇਹਨਾਂ ਓਟਸ ਵਿੱਚ ਪਾ ਦਾਂਗੇ। ਤੁਸੀਂ ਕੋਈ ਵੀ ਡਰਾਈ ਫਰੂਟ ਆਪਣੇ ਪਸੰਦ ਦੇ ਤੁਸੀਂ ਫਰੂਟਸ ਪਾ ਸਕਦੇ ਹੋ। ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ, ਡਰਾਈ ਫਰੂਟ ਨਹੀਂ ਵੀ ਪਾਉਣਾ, ਉਹ ਤੁਹਾਡੀ ਮਰਜ਼ੀ ਹੈ। ਇਹ ਬੜਾ ਵਧੀਆ ਜਿਹਾ ਬ੍ਰੇਕਫਾਸਟ ਹੈ। ਤੁਸੀਂ ਇਹਨੂੰ ਨਾ ਬਣਾ ਕੇ ਵੀ ਰੱਖ ਸਕਦੇ ਹੋ। ਜਿਵੇਂ ਰਾਤ ਨੂੰ ਆਪਾਂ ਇਹਨੂੰ ਬਣਾ ਕੇ ਰੱਖ ਦਿੱਤਾ ਤੇ ਇਹ ਠੰਡਾ ਠੰਡਾ ਬੜਾ ਸਵਾਦ ਲੱਗਦਾ ਹੈ। ਜਦੋਂ ਆਪਾਂ ਇਹਨੂੰ ਠੰਡਾ ਠੰਡਾ ਖਾਂਦੇ ਆ ਨਾ, ਤੇ ਉਦੋਂ ਹੀ ਬੜਾ ਸਵਾਦ ਲੱਗਦਾ ਹੈ। ਤੇ ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੇਖਿਓ ਕਿ ਇਹ ਕਿਵੇਂ ਦਾ ਬਣਦਾ ਹੈ। ਹੁਣ ਮੈਂ ਇਹਦੇ ਉੱਤੇ ਨਾ ਸਾਰੇ ਡਰਾਈ ਫਰੂਟ ਵੀ ਪਾ ਦਿੰਦੇ ਹਾਂ। ਦੇਖੋ ਤੇ ਕਿੰਨਾ ਕਲਰਫੁਲ ਲੱਗਦਾ ਨਾ। ਤੇ ਪਤਾ ਕੀ, ਇੱਕ ਗੱਲ ਹੋਰ ਵੀ ਹੁੰਦੀ ਹੈ ਕਿ ਜਦੋਂ ਤੁਸੀਂ ਖਾਣਾ ਬਣਾਉਂਦੇ ਹੋ ਨਾ, ਤੇ ਖਾਣਾ ਸਭ ਤੋਂ ਪਹਿਲਾਂ ਅੱਖਾਂ ਖਾਂਦੀਆਂ ਨੇ, ਵੀ ਅੱਖਾਂ ਨੂੰ ਸੋਹਣਾ ਲੱਗਣਾ ਚਾਹੀਦਾ ਉਹ ਖਾਣਾ, ਤਾਂ ਹੀ ਆਪਣਾ ਦਿਲ ਕਰਦਾ ਕਿ ਆਪਾਂ ਇਹਨੂੰ ਟਰਾਈ ਕਰੀਏ। ਸੋ ਤੁਸੀਂ ਵੀ ਇਹਨੂੰ ਬਣਾਓ ਤੇ ਜ਼ਰੂਰ ਟਰਾਈ ਕਰੋ। ਬੜੀ ਈਜ਼ੀ ਜਿਹੀ ਰੈਸਪੀ ਹੈ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਤੁਸੀਂ ਇਹਨੂੰ ਰਾਤੀ ਵੀ ਪ੍ਰਿਪੇਅਰ ਕਰਕੇ ਰੱਖ ਸਕਦੇ ਹੋ, ਤਾਂ ਕਿ ਸਵੇਰੇ ਜਦੋਂ ਤੁਸੀਂ ਜਲਦੀ ਕੰਮ ਤੇ ਜਾਣਾ ਹੈ, ਬਾਉਲ ਚੁੱਕੋ, ਆਪਦੇ ਨਾਲ ਲੈ ਕੇ ਜਾਓ ਤੇ ਇੰਜੋਏ ਕਰੋ।